ਲੋ ਜੀ, ਗੇਲਾ ਦੁੱਲੇਵਾਲ ਤੇ ਲੱਖਾ ਸਿਧਾਣਾ, ਇਹਨਾਂ ਦਾ ਵੀ ਵਿਸ਼ੇਸ਼ ਲਾਲ ਜਿੱਤ ਗਿਆ ਜੀ। ਮਤੇਜ ਗੁੱਜਰਵਾਲ ਨੀਟਾ ਖੇੜੀ, ਦਵਿੰਦਰ ਆਨੰਦਪੁਰ ਆਜ਼ਾਦ ਗਰੁੱਪ ਦਾ ਕੁੱਤਾ ਸਪੀਡੋ ਕਾਲਾ 14 ਨੰਬਰ ਰੇਸ ਚੋਂ ਜੇਤੂ ਆ। ਦਿਓ ਜੀ ਫੈਸਲਾ ਕੀ ਆ।
ਤੇ ਮਨਤੇਜ ਕੇ ਬਹਿ ਗਏ ਜੀ ਮੋਟਰਸਾਈਕਲ ਤੇ।
ਹੈਲੋ, ਆ ਸਾਊਂਡ ਕਰ ਯਾਰ ਸੈੱਟ। ਲਾਈਵ ਦੀ ਸੇਵਾ, ਇਹਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਤੇ ਨਾਲ ਹੀ ਧੰਨਵਾਦ ਕਰਦੇ ਸੁਖਬੀਰ।
ਇਹ ਆ ਕਾਲਾ ਲਾਲ ਪੱਟਾ, ਚੱਲ ਲਾਲ ਪੱਟੇ।
ਉਹ ਕਹਿੰਦੇ ਵੀ ਚੱਲ ਉੱਦਾਂ ਦਵਾਈ ਡਾਕਟਰ ਵਧੀਆ ਵੀ ਤੁਸੀਂ ਅਲੱਗ ਕਮਰਾ ਲੈ ਕੇ ਬਾਅਦ 'ਚ ਰਹਿ ਕੇ ਲੈ ਲਿਓ।
ਚਲ ਉੱਥੇ ਕਿਹੜਾ ਇੰਨੇ ਦਿਨ, ਉੱਥੇ ਤਾਂ 2 ਦਿਨ ਹੁੰਦਾ।
ਇੱਕ ਦੋ ਦਿਨ।
ਪਟਾ।
ਉਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਰਾਹੁਲ ਭੱਗੂ ਦੇ ਛੋਟੇ ਭਰਾ ਬਾਈ ਨਵਨੀਤ ਕੈਨੇਡਾ ਜੀ।
ਛੱਡੋ ਜੀ, 4 ਨੰਬਰ 5 ਕਰੋ ਜੀ ਤਿਆਰ। ਪਰਮਜੀਤ ਸਿੰਘ ਹੁੰਦਲ, ਮੀਨੂ ਢਿੱਲੋਂ, ਰਛਪਾਲ ਸਿੰਘ ਸੂਸਾ, ਅਮਰਤ ਸਨਮਾਨ ਕੀਤਾ ਜਾਣਾ ਜੀ।
ਲਾਉਂਦਾ ਪਾਣੀ।
ਬਾਈ ਜੀ, ਜਿਹੜੀ 2 ਨੰਬਰ ਰੇਸ ਆ ਜੀ, ਉਹਦਾ ਨਿਊ ਕੋਰਸ ਆ ਜੀ, ਇਹਨੂੰ 10 ਨੰਬਰ ਰੇਸ ਤੋਂ ਬਾਹਰ ਲੈ ਜਾਓ ਜੀ। ਪਟਾ ਸਫੈਦ ਜਿੱਤ ਗਿਆ ਜੀ ਭੁਪਿੰਦਰ ਗੰਢ ਮਕਾਲਾ ਵੀ ਲਾਲ ਪਟਾ ਲਾਲ, ਇਹਦਾ ਮੁਕਾਬਲਾ ਕਮਲ ਡਰੋਲੀ ਕਾਲੀ ਕੁੱਤਾ ਕਰਨ ਢਿੱਲੋਂ ਆਸਟ੍ਰੇਲੀਆ ਹਰਚਲੋ ਗਰੁੱਪ ਦਾ ਕੁੱਤਾ ਸਪੋਰਟੀ ਕਾਲਾ ਪਟਾ ਸਾਹਿਬ ਪਾ ਕੇ ਤਿਆਰ ਰੱਖੋ ਜੀ। ਛੱਡੋ ਜੀ 5 ਨੰਬਰ ਕੁੱਤੇ ਦਾ ਕੁੱਤਾ ਬਘੀਰਾ ਕਾਲਾ ਪਟਾ ਲਾਲ, ਇਹਦਾ ਮੁਕਾਬਲਾ ਜਸਕਰਨ ਜੱਜ ਜੋਧ ਫਤਿਹਪੁਰ ਜੱਟਾਂ ਜੱਗਾ ਮਨੀਪੁਰ ਦੀ ਕੁੱਤੀ ਮਾਲਵਾ ਪੈਸ਼ਨ ਕਾਈਟ
ਇਹਨਾਂ ਨੇ ਪਾਇਆ ਹਾਲਾ ਪਿੰਦੀ ਉਹਨਾਂ ਨੇ।
ਕੀ ਜਿਹੜਾ ਨਿਊ।
ਕਰਤਾ ਉਹਦੇ। ਭਾਈ ਜੱਗੇ ਦੇ ਵੀ ਨਾਲ ਕੁੱਤੀ ਆ ਭਾਈ।
ਲਾਲ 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 ਹੈ ਮਰੇ, ਘੁੰਮ ਗਿਆ ਬਸ, ਉਹ ਘੁੰਮ ਕੇ ਚਿੱਟਾ।
ਪਟਾ ਰਾਹੁਲ ਭੱਗੂ।
ਨਾਲ ਹੀ ਧੰਨਵਾਦ ਕਰਦੇ ਸਾਡਾ ਵੀਰ ਲਾਡੀ।
ਗੋਗੀ ਰਾਜੇਵਾਲ, ਰਾਹੁਲ ਭੱਗੂ, ਰੁਪਿੰਦਰ ਕਲੇਰ।
ਨਹੀਂ ਹਲੇ।
ਹੈਲੋ, ਹਾਂਜੀ ਭਰਾ ਜੀ, ਆ ਜਿਹੜੀ 10 ਨੰਬਰ ਡੋਰ ਭੱਜ ਕੇ ਗਈ ਆ ਜੀ, ਲਵਲੀ ਬੁਆਏ ਵਾਲੀ ਤੇ ਤੋਹਫੇ ਵਾਲੀ, ਬਾਈ ਰੁਪਿੰਦਰ ਕਲੇਰ, ਆਨ ਕਲੇਰ, ਪਰਮਿੰਦਰ ਢੋਟ ਜੀ, ਇਹਨਾਂ ਭਰਾਵਾਂ ਵੱਲੋਂ ਇਸ ਡੋਰ ਉੱਪਰ 1000 ਰੁਪਈਆ ਸੀਗਾ ਜੀ, ਲਵਲੀ ਬੁਆਏ ਵਾਲੇ, ਉਹ ਲੈ ਜਾਓ ਜੀ ਮੈਥੋਂ 1000 ਰੁਪਈਆ। ਬਾਈ ਰੁਪਿੰਦਰ ਕਲੇਰ, ਆਨ ਕਲੇਰ, ਪਰਮਿੰਦਰ ਢੋਟ ਜੀ, ਇਹਨਾਂ ਭਰਾਵਾਂ ਵੱਲੋਂ 1000 ਰੁਪਈਆ ਸੀਗਾ ਜੀ, ਬਾਈ ਲਵਲੀ ਬੁਆਏ ਵਾਲੇ ਲੈ ਜਾਓ ਜੀ।
ਨਾਲ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਰੁਪਿੰਦਰ ਸਿੰਘ ਜੀ ਰਾਜਾ ਕੇ।
ਜੋਗਿੰਦਰ ਨਥਾਣਾ, ਕਾਲਾ ਸ਼ਾਹਪੁਰ ਦਾ ਕੁੱਤਾ, ਵਾਚ ਆਊਟ ਕਾਲਾ ਪਟਾ ਸਫੈਦ ਪਾ ਕੇ ਲਿਆਓ ਜੀ ਮੈਦਾਨ 'ਚ।
ਨਾਲ ਹੀ ਧੰਨਵਾਦ ਕਰਦਾ ਜੀ ਅੱਜ ਦੇ ਗੋਲਡਨ ਸਪਾਂਸਰ ਬਾਈ ਦੀਪਾ ਢੀਂਡਸਾ ਕੈਨੇਡਾ ਤੇ ਰੁਪਿੰਦਰ ਕਲੇਰ ਕੈਨੇਡਾ, ਜਿਨ੍ਹਾਂ ਵੱਲੋਂ ਕਿ ਪਹਿਲਾ ਇਨਾਮ ਜਿਹੜੀ ਲੰਡੀ ਜੀਪ ਇਹਨਾਂ ਭਰਾਵਾਂ ਵੱਲੋਂ ਸਪਾਂਸਰ ਹੈ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜਿਵੇਂ ਡੋਰ ਨਿਕਲਦੀ ਸਾਰੇ ਲਾ ਲਿਆ ਮਗਰੋਂ।
ਸੀਨੀਅਰ ਮਿੱਤਰ ਤੇ ਪ੍ਰਬੰਧਕ ਮੈਂਬਰ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਖੇਡ ਮੇਲੇ ਤੇ ਪਹੁੰਚ ਕੇ ਖੇਡ ਮੇਲੇ ਦੀ ਰੌਣਕ ਨੂੰ ਵਧਾਇਆ। ਸਾਰੇ ਹੀ ਭਰਾਵਾਂ ਦਾ ਵੱਡਾ ਧੰਨਵਾਦ ਕਰਦੇ ਆ ਜੀ।
ਪਟਾ ਲਾਲ ਜਿੱਤ ਗਿਆ ਜੀ।
ਉਹ ਤੇਰੀ ਭੈਣ ਨੂੰ, ਲੈ ਗਿਆ ਚਿੱਟਾ।
ਦੂਜਾ ਜਿੱਤ ਲਿਆ।
ਭਰਾਵਾ।
ਸਾਲਾ ਭੌਂਕੀ ਜਾਂਦਾ। ਸਵਾਦ ਤਾਂ ਆਉਣਾ ਆ।
20 ਮਿੰਟ ਦੀ ਰੈਸਟ ਹੈ ਜੀ, 4:10 ਤੇ ਦੌੜ ਲੱਗੂ ਜੀ।
ਤੂੰ ਵਾਰੀ ਬੁੰਡ ਪਾੜਤੀ ਪਿਆਰੇ ਦੀ।
ਹਾਂਜੀ, ਭਰਾ ਸ਼ਿਕਾਰੀ ਭਰਾ ਨੋਟ ਕਰਿਓ ਜੀ, ਜਿਹੜੇ ਵੀ ਜੇਤੂ ਕੁੱਤੇ ਆ। ਸਾਡਾ ਵੀਰ ਤਨਵੀਰ ਕੈਨੇਡਾ, ਲੱਕੀ ਕੈਨੇਡਾ, ਉੱਥੇ ਹੀ ਸਾਡਾ ਅਮਨ ਸੰਘਾ ਵੀਰੋ ਵੀ ਕੈਨੇਡਾ ਤੋਂ। ਸਾਰੇ ਭਰਾ ਜਿਹੜੇ ਲਾਈਵ ਜੁੜੇ ਨੇ, ਸਾਰੇ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਆ ਜੀ। ਮੰਨਾ ਮਾਜਰੀ ਸਾਡੇ ਵੀਰ ਜੀਵਨ ਨਾਲ ਸੰਪਰਕ ਬਣਾਵੇ ਜੀ। ਮੰਨਾ ਮਾਜਰੀ ਜੀਵਨ ਦੇ ਨਾਲ ਸੰਪਰਕ ਕਰੇ ਜਲਦੀ, ਜਿੱਥੇ ਆਵਾਜ਼ ਸੁਣਦਾ। 60 ਸਾਲ ਤੋਂ ਉੱਪਰ ਜਿਹੜੇ ਬਜ਼ੁਰਗਾਂ ਨੇ ਦੌੜ ਲਾਉਣੀ ਆ, ਉਹ ਜਲਦੀ ਦੇ ਨਾਲ ਸਟਾਰਟਿੰਗ ਪੁਆਇੰਟ ਤੇ ਪਹੁੰਚ ਜਾਣਗੇ। ਉਸ ਗਰੁੱਪ ਤੋਂ ਸਾਡੇ ਭਰਾ ਪਹੁੰਚੇ ਬਾਈ ਰੂਪ ਬਰਵਾਲੀ, ਬਾਈ ਗੁਰਦੀਪ ਕਮਾਲਪੁਰਾ, ਸਤਨਾਮ ਵਰਨਾ ਮੈਜਿਸਟ੍ਰੇਟ ਦੇ ਰੀਡਰ ਨੇ ਇਹਨਾਂ ਦਾ।
ਉਹ ਲੈਣ ਚ, ਲੈਣ ਚ, ਲੈਣ ਚ। ਚੱਲੋ ਨੀਲਿਆ, ਚੱਲੋ, ਓ ਚੱਲੋ ਨੀਲਿਆ, ਉਹ ਭੱਜ ਗਿਆ।
ਪਟਾ ਲਾਲ ਜਿੱਤ ਗਿਆ ਜੀ।
ਜਿਵੇਂ 51 ਰਹਿ ਗਏ 30, 50 51 ਦੋਏ ਭੱਜ ਗਏ, 49 48।
ਬਰਾਬਰ ਨੇ ਆ, ਬਰਾਬਰ ਨੇ। ਚਿੱਟਾ ਚਿੱਟਾ।
ਬੜਾ ਸਫੈਦ ਜਿੱਤ ਗਿਆ।
ਬਾਈ ਸਤਪਾਲ ਲਖਵੀਰ, ਬਾਈ ਸੋਨੀ ਬਲਾਲਾ ਆ ਵੀ ਲਓ ਜੀ ਆਪਣੇ ਸਨਮਾਨ ਆ ਕੇ।
ਲਿਆਓ ਜੀ ਪਰਮਜੀਤ ਸਿੰਘ ਹੋਂਦਲ, ਮੀਨੂ ਢਿੱਲੋਂ, ਮੋਨਾ ਸੂਸਾ, ਅਮਰ USA ਦਾ ਕੁੱਤਾ ਬਲੈਕ ਯੂਨੋ ਕਾਲਾ।
ਟੋਪੀ ਕਹਿੰਦਾ ਬਾਪੂ ਨਾਜਰ ਸਿੰਘ ਜੀ ਕਹਿੰਦੇ ਨੇ ਇੱਥੇ ਹੀ ਰਾਜਿਆਂ ਦੇ ਵਿੱਚ ਖੇਡ ਹੋਊਗੀ, ਜੋ ਤੁਸੀਂ ਕਹੋਗੇ।
ਅਮਰ USA ਦਾ ਕੁੱਤਾ ਬਘੀਰਾ ਕਾਲਾ। ਬਾਈ ਜੀ ਵੇਟਰ ਵੀ ਆ ਬੇਨਤੀ ਆ ਵੀ ਚਾਹ ਪਿਆ ਜਲਦੀ ਆ ਕੇ।
ਤੂੰ ਜਿੱਤ ਗਿਆ ਅੱਜ, ਜਿੱਤ ਗਿਆ, ਜਿੱਤ ਗਿਆ। ਆ ਸਹੀ ਫੁੱਟ ਹੋਏ
ਬਰਾਬਰ ਹੀ ਜਾਂਦੇ ਨੇ ਜਮਾ। ਚਿੱਟੇ ਪੜੇ ਵਾਲਾ ਚਿੱਟਾ
ਲਾਲ ਗਿਆ, ਲਾਲ ਜਾਊ
ਚਿੱਟਾ ਏ।
ਹੈ।